ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਸੂਟ ਦੀ ਕਟਿੰਗ ਕਰਨ ਲੱਗੇ ਹਾਂ। ਕਮੀਜ਼ ਦੀ ਲੈਂਥ ਹੈਗੀ ਆਪਣੇ ਕੋਲੇ ਉਨਤਾਲੀ ਇੰਚ, ਛਾਤੀ ਹੈਗੀ ਆਪਣੀ ਅਠਾਰਾਂ ਇੰਚ, ਕਮਰ ਹੈਗੀ ਆ ਸੋਲਾਂ, ਹਿੱਪ ਹੈਗੀ ਹੈ ਸਾਢੇ ਅਠਾਰਾਂ, ਤੀਰਾ ਆਪਾਂ ਰੱਖਣਾ ਸਾਢੇ ਛੇ ਇੰਚ। ਸਾਢੇ ਛੇ ਇੰਚ ਆਪਾਂ ਤੀਰਾ ਕਿਉਂ ਰੱਖਣਾ? ਕਿਉਂਕਿ ਇਹਨਾਂ ਦਾ ਜਿਹੜਾ ਪਿਛਲਾ ਗਲਾ ਹੈ ਉਹ ਆਪਾਂ ਡੀਪ ਨਹੀਂ ਰੱਖਣਾ, ਉਹ ਆਪਾਂ ਰੱਖਣਾ ਸਾਢੇ ਚਾਰ ਇੰਚ ਦੀ ਲੈਂਥ ਰੱਖਣੀ ਆਪਾਂ ਗਲੇ ਦੀ, ਤਾਂ ਕਰਕੇ ਆਪਾਂ ਤੀਰਾ ਰੱਖਣਾ ਹੈ ਸਾਢੇ ਛੇ ਇੰਚ। ਜੇ ਆਪਾਂ ਡੀਪ ਰੱਖਣਾ ਸੀ ਤਾਂ ਆਪਾਂ ਤੀਰਾ ਰੱਖਣਾ ਹੈ ਛੇ ਇੰਚ। ਤਾਂ ਛਾਤੀ ਹੈਗੀ ਅਠਾਰਾਂ ਤਾਂ ਆਪਾਂ ਰੱਖਾਂਗੇ ਨੌਂ, ਕਮਰ ਹੈ ਸੋਲਾਂ ਤਾਂ ਆਪਾਂ ਰੱਖਣੀ ਹੈ ਅੱਠ, ਹਿੱਪ ਹੈਗੀ ਆਪਣੀ ਸਾਢੇ ਅੱਠ ਤਾਂ ਆਪਾਂ ਸਵਾ ਨੌ ਤੇ ਨਿਸ਼ਾਨ ਲਾਵਾਂਗੇ, ਨੌਂ ਤੋਂ ਇੱਕ ਦੋ ਪੁਆਇੰਟ ਉੱਪਰ। ਆਪਾਂ ਇੱਥੇ ਇਹਨਾਂ ਦਾ ਮੇਨ ਇਸ ਸੂਟ ਤੇ ਆਪਾਂ ਪਲੇਟ ਨਹੀਂ ਪਾਉਣੀ ਹੈਗੀ, ਤਾਂ ਆਪਾਂ ਅਠਾਰਾਂ ਦਾ ਅੱਧ ਨੌਂ ਹੀ ਰੱਖਿਆ, ਕਿਉਂਕਿ ਪਲੇਟ ਨਹੀਂ, ਵਿਦਆਊਟ ਪਲੇਟਾਂ ਤੋਂ ਆਪਾਂ ਸੂਟ ਦੀ ਸਟਿਚਿੰਗ ਕਰਨੀ ਹੈ। ਚਲੋ ਅੱਜ ਤੁਹਾਨੂੰ ਕਟਿੰਗ ਕਰਕੇ ਦਿਖਾਉਣੇ ਆ। ਇੱਕ ਮਿੰਟ। ਹੁਣ ਆਪਾਂ ਤੀਰਾ ਰੱਖਣਾ। ਆਪਾਂ ਦੇਖੋ ਇਹ ਕਢਾਈ ਵਾਲਾ ਸੂਟ ਹੈ, ਇਹਨੂੰ ਜਿਹੜੀ ਗਲੇ ਹੈ, ਗਲੇ ਨੂੰ ਇੱਕ ਆਪਸ ਦੇ ਵਿੱਚ ਆਪਾਂ ਦੋਨੋਂ ਸੀਨ ਮਿਲਾ ਲੈਣੀਆਂ ਨੇ, ਠੀਕ ਹੈ। ਤਾਂ ਜੇਕਰ ਤੁਹਾਨੂੰ ਗਲਾ ਜ਼ਿਆਦਾ ਚੌੜਾ ਲੱਗਦਾ, ਕਿ ਆਪਣੀ ਆਪਣੀ ਚੁਆਇਸ ਹੁੰਦੀ ਹੈ ਗਲਿਆਂ ਦੀ, ਇਹ ਦੇਖੋ ਛੇ ਇੰਚ ਚੌੜਾ, ਤਾਂ ਆਪਣਾ ਰੱਖਣਾ ਪੰਜ ਇੰਚ ਚੌੜਾਈ ਰੱਖਣੀ ਹੈ, ਤਾਂ ਆਪਾਂ ਇਸ ਤਰੀਕੇ ਨਾਲ ਨਿਸ਼ਾਨ ਲਾ ਲੈਣਾ, ਕਿਉਂਕਿ ਜਦੋਂ ਆਪਾਂ ਗਲਾ ਬਣਾਵਾਂਗੇ ਨਾ ਤਾਂ ਆਪਾਂ ਨਾਲ ਨਾਲ ਕੱਪੜਾ ਰੱਖ ਦਾਂਗੇ ਜਦੋਂ ਆਪਾਂ ਟਾਕੀ ਲਾਉਣੀ ਹੈ। ਤਾਂ ਆਪਾਂ ਤੀਰਾ ਰੱਖਣਾ ਸਾਢੇ ਛੇ ਇੰਚ, ਕਿਉਂਕਿ ਪਿਛਲਾ ਗਲਾ ਆਪਾਂ ਡੀਪ ਨਹੀਂ ਰੱਖਣਾ ਹੈਗਾ, ਨਾਰਮਲ ਰੱਖਣਾ ਹੈ ਸਾਢੇ ਚਾਰ ਇੰਚ। ਤਾਂ ਮੋਢਾ ਰੱਖਣਾ ਆਪਾਂ ਸਾਢੇ ਸੱਤ ਇੰਚ, ਤਾਂ ਇੱਥੋਂ ਰੱਖਣਾ ਆਪਾਂ ਛੇ ਇੰਚ। ਦੇਖੋ ਇਹਨੂੰ ਸਹੀ ਕਰਨਾ, ਆਪਾਂ ਮੋਢਾ ਰੱਖਣਾ, ਇੱਥੋਂ ਰੱਖਣਾ ਆਪਾਂ ਛੇ ਇੰਚ, ਤਾਂ ਆਪਾਂ ਨਿਸ਼ਾਨ ਲਾ ਦੇਣਾ। ਦੇਖੋ ਇਹ ਜਿਹੜੀ ਕਾਟ ਹੈ ਸਾਰੇ ਸੂਟਾਂ ਦੀ ਆਪਾਂ ਸੇਮ ਹੀ ਪਾਉਣੇ ਆ। ਆਹ ਚੀਜ਼ ਇੱਥੋਂ ਛੇ, ਜੇ ਇੱਥੋਂ ਸਾਢੇ ਛੇ ਹੈ ਤਾਂ ਇੱਥੋਂ ਆਪਾਂ ਛੇ ਰੱਖਣਾ। ਤਾਂ ਬ੍ਰੈਸਟ ਹੈਗੀ ਆਪਣੀ ਅਠਾਰਾਂ ਤੇ ਆਪਾਂ ਰੱਖਣੀ ਹੈ ਉੱਨੀ ਇੰਚ, ਅਠਾਰਾਂ ਤਾਂ ਆਪਾਂ ਰੱਖਾਂਗੇ ਨੌਂ, ਕਿਉਂਕਿ ਇਹ ਤੇ ਆਪਾਂ ਪਲੇਟ ਨਹੀਂ ਪਾਉਣੀ। ਉਸ ਤੋਂ ਬਾਅਦ ਆਪਾਂ ਇੱਥੋਂ ਆਪਾਂ ਨਿਸ਼ਾਨ ਲਾਉਣਾ ਸਾਢੇ ਚੌਦਾਂ ਤੇ। ਹਿੱਪ ਹੈਗੀ ਹੈ ਆਪਣੇ ਨੌਂ ਤੋਂ ਦੋ ਪੁਆਇੰਟ ਉੱਪਰ ਰੱਖਣੇ ਆਪਾਂ। ਕਮਰ ਦਾ ਨਿਸ਼ਾਨ ਲਾਉਣਾ ਆਪਾਂ ਸਾਢੇ ਛੇ ਤੇ, ਕਿਉਂਕਿ ਜਿਹੜੀ ਆ ਚੀਜ਼ ਹੈ ਇਹਨਾਂ ਦੀ ਇਹ ਥੋੜੀ ਹੈ, ਤਾਂ ਆਪਾਂ ਸਾਢੇ ਛੇ ਤੇ ਨਿਸ਼ਾਨ ਲਾਉਣਾ ਅੱਠ ਤੇ।
ਇਸ ਤਰੀਕੇ ਨਾਲ ਆਪਾਂ ਫਿਟਿੰਗ ਦਾ ਨਿਸ਼ਾਨ ਲਾ ਲੈਣਾ। ਉਸ ਤੋਂ ਬਾਅਦ ਆਪਾਂ ਅਗਲੀ ਗਲਾਈ ਪਾਉਣੀ ਹੈ ਦੋ ਇੰਚ ਦੀ। ਜਿਹੜੀ ਆਹ ਚੀਜ਼ ਹੈ, ਇਹ ਆਪਾਂ ਦੋ ਇੰਚ ਦਾ ਸਪੇਸ ਹੋਣਾ ਚਾਹੀਦਾ। ਦੇਖੋ, ਦੋ ਇੰਚ ਦਾ ਇੱਥੋਂ ਆਪਾਂ ਆਹ ਚੀਜ਼ ਐ ਨਹੀਂ ਮਿਲਾਉਣੀ ਹੈਗੀ, ਇੱਥੋਂ ਐ ਹੀ ਲੈ ਕੇ ਜਾਣੀ ਹੈ, ਕਿਉਂਕਿ ਜੇ ਇੱਥੇ ਇੱਥੋਂ ਮਿਲਾਵਾਂਗੇ ਤਾਂ ਆਪਾਂ ਪਿਛਲੀ ਬੈਕ ਸਾਈਡ ਨੂੰ ਆਪਣੇ ਖਿੱਚ ਪੈਂਦੀ ਹੈ। ਮੇਨ ਚੀਜ਼ ਆਪਣੀ ਸਮਝਣ ਵਾਲੀ ਇਹ ਹੁੰਦੀ ਹੈ। ਅਗਲੀ ਕੱਟ ਨਿਸ਼ਾਨ ਲਾਉਣਾ ਆਪਾਂ ਇੱਕ ਇੰਚ ਤੇ। ਇਸ ਤਰੀਕੇ ਨਾਲ ਆਪਾਂ ਨਿਸ਼ਾਨ ਲਾਉਣਾ। ਦੇਖੋ, ਕਈ ਵਾਰ ਆਪਣੀ ਆਹ ਚੀਜ਼ ਨੂੰ ਵੀ ਖਿੱਚ ਪੈਣ ਲੱਗ ਜਾਂਦੀ ਹੈ, ਕਿਉਂਕਿ ਕਿਉਂ ਪੈਂਦੀ ਹੈ? ਜਿਹੜੀ ਆਪਾਂ ਆਹ ਚੀਜ਼ ਐ ਕਟਿੰਗ ਕਰਦੇ ਆ ਨਾ, ਇਸ ਤਰੀਕੇ ਨਾਲ ਨਿਸ਼ਾਨ ਲਾਉਣੇ ਆ, ਤਾਂ ਇੱਥੋਂ ਆਪਣੀ ਆਹ ਚੀਜ਼ ਥੋੜੀ ਰਹਿ ਜਾਂਦੀ ਹੈ ਤੇ ਇੱਥੋਂ ਆਪਣੀ ਖਿੱਚ ਪੈਂਦੀ ਹੈ, ਮੋਢਾ ਵੀ ਆਪਣਾ ਫਿਰ ਟਾਈਟ ਹੋ ਜਾਂਦਾ। ਤਾਂ ਜਿਹੜੀ ਆਹ ਆਪਾਂ ਦੋ ਡੇਢ ਇੰਚ ਦੋਨਾਂ ਕਮੀਜ਼ਾਂ ਦੀ ਆਪਾਂ ਇਹ ਕਟਿੰਗ ਹਰ ਇੱਕ 'ਚ ਹੀ ਪਾਉਣੀ ਹੈ, ਇਹ ਨਹੀਂ ਭੁੱਲਣੀ ਹੈਗੀ, ਕਿਉਂਕਿ ਆਪਾਂ ਸਾਢੇ ਸੱਤ ਮੋਢਾ ਤਾਂ ਰੱਖਦੇ ਆ, ਅੱਧਾ ਇੰਚ ਆਪਣਾ ਕਟਿੰਗ ਹੋ ਜਾਂਦਾ, ਅੱਧਾ ਇੰਚ ਆਪਣਾ ਬੁੱਚ 'ਚ ਆ ਜਾਂਦਾ, ਛੇ ਇੰਚ ਹੀ ਮੋਢਾ ਆਪਣਾ ਤਿਆਰ ਰਹਿੰਦਾ। ਇਹ ਦੇਖੋ, ਇਹ ਸੀ ਬਿਨਾਂ ਪਲੇਟਾਂ ਵਾਲੇ ਸੂਟ ਦੀ ਕਟਿੰਗ। ਤਾਂ ਪਿਛਲਾ ਆਪਾਂ ਰੱਖਣਾ ਸਵਾ ਦੋ ਇੰਚ, ਚੜਾਈ ਰੱਖਣੀ ਆਪਾਂ ਸਵਾ ਦੋ, ਉਹ ਆਪਣੀ ਪਸੰਦ ਹੁੰਦੀ, ਆਪਾਂ ਢਾਈ ਵੀ ਰੱਖ ਸਕਦੇ ਹਾਂ ਤੇ ਸਵਾ ਦੋ ਵੀ ਰੱਖ ਸਕਦੇ ਹਾਂ। ਅਗਲੇ ਦੀ ਚੜਾਈ ਤੇ ਪਿਛਲੇ ਦੀ ਚੜਾਈ ਗਲੇ ਦੀ ਸੇਮ ਹੀ ਹੋਣੀ ਚਾਹੀਦੀ ਹੈ। ਸਾਡੇ ਆਪਾਂ ਚਾਰ ਇੰਚ ਰੱਖਣਾ ਗਲਾ, ਕਿਉਂਕਿ ਸਾਢੇ ਚਾਰ ਰਹਿ ਜਾਂਦਾ ਹੈ। ਇਸ ਤਰੀਕੇ ਨਾਲ ਆਪਾਂ ਗਲੇ ਦਾ ਨਿਸ਼ਾਨ ਲਾ ਲੈਣਾ। ਤਾਂ ਹੁਣ ਆਪਾਂ ਕਟਿੰਗ ਕਰਨੀ ਹੈ। ਇਹ ਦੇਖੋ, ਹੁਣ ਆਪਾਂ ਅਗਲੇ ਪੀਸ ਨੂੰ ਕਟਿੰਗ ਕਰਨੀ ਹੈ। ਅਗਲੇ ਪੀਸ ਦੀ ਆਹ ਦੇਖੋ, ਜਿਹੜੀ ਕਢਾਈ ਹੈ ਆਪਣੀ ਅੱਗੇ ਪਿੱਛੇ ਨਹੀਂ ਹੋਣੀ ਚਾਹੀਦੀ। ਤਾਂ ਸਭ ਤੋਂ ਪਹਿਲਾਂ ਇੱਥੇ ਆਪਾਂ ਕੱਟ ਲਾ ਲੈਣਾ। ਇਸ ਤਰੀਕੇ ਨਾਲ ਆਪਣੇ ਸੂਟ ਦੀ ਕਟਿੰਗ ਕਰਨੀ ਹੈ। ਜਦੋਂ ਆਪਾਂ ਇੱਥੇ ਟਾਕੀ ਲਾਉਣੀ ਹੈ, ਲੀਰ ਲਾਉਣੀ ਹੈ, ਆਪਾਂ ਗਲੇ ਦੀ ਟਾਕੀ ਲਾਉਣੀ ਹੈ, ਤਾਂ ਆਪਾਂ ਇੰਨਾ ਇੰਨਾ ਕੱਪੜਾ ਛੱਡ ਕੇ ਲਾ ਸਕਦੇ ਹਾਂ, ਕਿਉਂਕਿ ਜੇ ਕਿਸੇ ਨੂੰ ਚੌੜਾ ਘੱਟ ਪਸੰਦ ਹੈ ਪਾਉਣਾ ਤਾਂ ਆਪਾਂ ਕੱਪੜਾ ਨਾਲੋਂ ਛੱਡ ਸਕਦੇ ਹਾਂ। ਜਦੋਂ ਆਪਾਂ ਟਾਕੀ ਲਾਉਣੀ ਹੈ ਤਾਂ ਨਾਲ ਨਾਲ ਹੀ ਆਪਾਂ ਲਾ ਲੈਣੀ ਹੈ। ਤਾਂ ਪਲੀਜ਼ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਪਲੀਜ਼ ਜ਼ਰੂਰ ਕਰਿਓ।